ਮੈਂ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਹਾਂ। ਅੱਜ ਬਟਾਲਾ ਦਫ਼ਤਰ ਵਿਖੇ ਭਗਵੰਤ ਮਾਨ ਦੀ ਨਿਕੰਮੀ ਸਰਕਾਰ ਦੇ ਖਿਲਾਫ ਜਿਹੜੀ ਆ ਇੱਕ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਸੰਘਰਸ਼ਾਂ ਅ, ਅ, ਲੋਕਾਂ ਦੇ ਮੁੱਦਿਆਂ ਲਈ ਸੰਘਰਸ਼ ਕਰਨ ਲਈ ਵਿਉਂਤਬੰਦੀ ਬਣਾਈ। ਨਾਲ ਪੰਜਾਬ ਵਿੱਚ ਸੱਤਾ 'ਤੇ ਬਣੀ ਆਮ ਪਾਰਟੀ ਦੀ ਸਰਕਾਰ ਅਰਵਿੰਦਰ ਕੇਜਰੀਵਾਲ ਦੀ ਇੱਕ ਕਠਪੁਤਲੀ ਸਰਕਾਰ ਆ। ਮਾਨ ਸਰਕਾਰ ਪੰਜਾਬ ਦੇ ਵਿਕਾਸ ਕਰਾਉਣ ਵਿੱਚ ਬਿਲਕੁਲ ਫੇਲ ਸਾਬਤ ਹੋਈ ਹੈ, ਕਿਉਂਕਿ ਲੋਕਾਂ ਨੇ ਬੜੀਆਂ ਆਸਾਂ ਰੱਖੀਆਂ ਸੀ, ਕਿਸਾਨਾਂ ਨੇ, ਮਜ਼ਦੂਰਾਂ ਨੇ, ਮੁਲਾਜ਼ਮਾਂ ਨੇ, ਕਿ ਇਹ ਸਰਕਾਰ ਕੋਈ ਬਣੇਗੀ ਜਿਹੜੀ ਤੀਜਾ ਫਰੰਟ ਬਣੇਗਾ ਅਤੇ ਸਾਨੂੰ ਇਨਸਾਫ ਦਵਾਏਗਾ। ਪਰ ਸੂਬੇ ਦੀ ਸਰਕਾਰ ਜਿਹੜੀ ਬਣੀ ਹੈ, ਲੋਕਾਂ ਨਾਲ ਠੱਗੀ ਮਾਰ ਕੇ ਬਣਨ ਵਾਲੀ ਸਰਕਾਰ, ਇਹ ਬਿਲਕੁਲ ਫੇਲ ਸਾਬਤ ਹੋਈ ਹੈ, ਕਿਉਂਕਿ ਅੱਜ ਕਿਸਾਨ ਵੀ ਰੋ ਰਿਹਾ, ਮਜ਼ਦੂਰ ਵੀ ਰੋ ਰਿਹਾ, ਵਪਾਰੀ ਵੀ ਰੋ ਰਿਹਾ ਅਤੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਬਦਲੇ ਦੀ ਭਾਵਨਾ ਨਾਲ ਕੰਮ ਕਰਕੇ ਆਪਣਾ ਟਾਈਮ ਬਰਬਾਦ ਕਰ ਰਹੀ ਹੈ। ਪੰਜਾਬ ਦੇ ਵਿਕਾਸ ਵੱਲ ਉਹਨਾਂ ਦਾ ਕੋਈ ਖਿਆਲ ਨਹੀਂ ਹੈ। ਲੋਕਾਂ ਨੇ ਬੜੇ ਮਜ਼ਦੂਰ ਜਿਹੜੇ ਆ, ਉਹਨਾਂ ਨੇ ਬੜੇ ਚਾਵਾਂ ਦੇ ਨਾਲ ਆਪਣੀਆਂ ਰੇਹੜੀਆਂ 'ਤੇ ਜਿਹੜਾ ਹੈਗਾ ਆਪਣੇ ਹੋਰ ਜਗ੍ਹਾ 'ਤੇ ਝੰਡੇ ਲੈ ਲੈ ਕੇ ਇਹਨਾਂ ਦੀ ਸਰਕਾਰ ਦਾ ਪ੍ਰਚਾਰ ਕੀਤਾ, ਪਰ ਮਜ਼ਦੂਰ ਲਈ ਭਗਵੰਤ ਮਾਨ ਸਰਕਾਰ ਨੇ ਇੱਕ ਵੀ ਸ਼ਬਦ ਜਿਹੜਾ ਨਹੀਂ ਬੋਲਿਆ ਅੱਜ ਤੱਕ। ਭਗਵੰਤ ਮਾਨ ਦੱਸੇ ਕਿ ਮਜ਼ਦੂਰ ਵਰਗ ਨੂੰ ਜਿਹੜਾ ਕੋਈ ਵੀ ਫਾਇਦਾ ਪਹੁੰਚਾਇਆ। ਦੋ ਵਕਤ ਦੀ ਰੋਟੀ ਲਈ ਮਜ਼ਦੂਰ ਤਰਸ ਰਿਹਾ, ਪਰ ਮਾਨ ਸਰਕਾਰ ਸੁੱਤੀ ਪਈ ਹੈ। ਇਸ ਨੂੰ ਜਗਾਉਣ ਲਈ ਅਸੀਂ ਸੰਘਰਸ਼ ਕਰਾਂਗੇ ਮਾਨ ਸਰਕਾਰ ਦੇ ਖਿਲਾਫ। ਮਨਰੇਗਾ ਮਜ਼ਦੂਰ, ਉਸਾਰੀ ਮਜ਼ਦੂਰ, ਫੈਕਟਰੀ ਮਜ਼ਦੂਰ ਅਤੇ ਹੋਰ ਸਾਰੇ ਫਰੰਟ ਜਿਹੜੇ ਆ ਇਕੱਠੇ ਹੋ ਕੇ ਜਿਹੜਾ ਹੈਗਾ ਵਾ ਇਹ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਕਰਾਂਗੇ। ਦੇਖੋ, ਔਰਤਾਂ ਨਾਲ ਬੜੀ ਵੱਡੀ ਠੱਗੀ ਮਾਰੀ ਹੈ ਸਰਕਾਰ ਨੇ। ਅੱਜ ਵੇਖਿਆ ਜਾਏ ਤਾਂ ਪੌਣੇ ਚਾਰ ਸਾਲ ਦਾ ਸਮਾਂ ਬੀਤ ਜਾਣ 'ਤੇ ਵੀ ਮਾਨ ਸਰਕਾਰ ਨੇ ਪ੍ਰਤੀ ਮਹੀਨਾ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹ ਨਹੀਂ ਔਰਤਾਂ ਨੂੰ ਦਿੱਤਾ। ਔਰਤਾਂ ਨਾਲ ਜਿਹੜੀ ਹੈਗੀ ਆ ਬੜੀ ਵੱਡੀ ਠੱਗੀ ਹੋਈ ਹੈ, ਕਿਉਂਕਿ ਔਰਤਾਂ ਨੇ ਵੋਟਾਂ ਵਧਾ ਵੱਧ ਤੋਂ ਵੱਧ ਗਿਣਤੀ 'ਚ ਪਾਈਆਂ ਸੀ ਅਤੇ ਮਾਨ ਸਰਕਾਰ ਨੇ ਜਿਹੜਾ ਹੈਗਾ ਉਹਨਾਂ ਨੂੰ ਵੀ ਜਿਹੜਾ ਹੈਗਾ ਅੱਜ ਨਿਰਾਸ਼ਾਜਨਕ ਜਿਹੜੀ ਅੱਜ ਸਥਿਤੀ ਬਣੀ ਹੋਈ ਹੈ। ਦੇਖਿਆ ਜਾਏ ਤਾਂ ਮਾਨ ਸਰਕਾਰ ਨੂੰ ਅਪੀਲ ਹੈ ਵੀ ਛੱਤੀ ਹਜ਼ਾਰ ਰੁਪਇਆ ਬਣਦਾ ਉਹਨਾਂ ਦਾ, ਛੱਤੀ ਹਜ਼ਾਰ ਰੁਪਇਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਪਾਵੇ। ਫਿਰ।
ਪੰਜਾਬ ਦੇ ਵਿੱਚ ਵਿਕਾਸ ਨੂੰ ਜਿਹੜਾ ਹੈਗਾ ਵਾ ਜਿਹੜੇ ਰਹਿੰਦੇ ਟਾਈਮ ਦੇ ਵਿੱਚ ਭਗਵੰਤ ਮਾਨ ਸਰਕਾਰ ਪੂਰਾ ਕਰੇ, ਨਹੀਂ ਲਈ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਇਹਨੂੰ ਸਬਕ ਸਿਖਾ ਦੇਣਗੇ, ਬੰਦੇ ਦਾ ਪੁੱਤ ਬਣਾ ਦੇਣਗੇ। ਇਹ ਪਤਾ ਲੱਗ ਜੂਗਾ ਵੀ ਕਿਵੇਂ ਅਸੀਂ ਜਿਹੜਾ ਹੈਗਾ ਵਾ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾਣਾ ਅਤੇ ਜਿਹੜਾ ਹੈਗਾ ਵਾ ਇਹ ਆਪਣੇ ਜਿਹੜੇ ਹੈਗੇ ਆ ਪੂਰੇ ਤਿਆਰੀ ਨਾਲ ਜਾਣ, ਕਿਉਂਕਿ ਪਿੰਡਾਂ ਦੇ ਲੋਕ ਵੀ ਬੜੀ ਪਿ- ਤਿਆਰੀ 'ਚ ਨੇ। ਅਸੀਂ ਫੀਲਡ 'ਤੇ ਰਹਿੰਦੇ ਹਾਂ, ਅਸੀਂ ਵੇਖਦੇ ਹਾਂ ਕਿ ਪਿੰਡਾਂ ਦੇ ਲੋਕ ਕਹਿੰਦੇ ਨੇ ਕਿ ਇੱਕ ਵਾਰੀ ਆ ਲੈਣ ਦਿਓ, ਹੁਣ ਇਹਨਾਂ ਨੂੰ ਅਸੀਂ ਇਹਨਾਂ ਨੂੰ ਦੱਸਾਂਗੇ। ਇਹ ਸਰਕਾਰ ਨਿਕੰਮੀ ਆ, ਇਹ ਸਰਕਾਰ ਨੂੰ ਜਿਹੜਾ ਹੈਗਾ ਵਾ ਅ, ਰਾਜ ਕਰਨ ਦਾ ਕੋਈ ਗਿਆਨ ਨਹੀਂ ਆ। ਇਸ ਕਰਕੇ ਇਹ ਸਰਕਾਰ ਜਿਹੜੀ ਆ ਹਰ ਇੱਕ ਵਰਗ ਲਈ ਜਿਹੜੀ ਫੇਲ ਸਾਬਤ ਹੋਈ ਹੈ, ਹਰ ਇੱਕ ਫਰੰਟ 'ਤੇ ਸਰਕਾਰ ਫੇਲ ਹੈ।